ਤੁਸੀਂ ਸੁਣ ਰਹੇ ਹੋ Lokgeetan Da Safar channel ਤੇ ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਦੇਸ਼ ਪ੍ਰਦੇਸ਼ ਵਸਦੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਲੋਕ ਗੀਤਾਂ ਦੀ ਭਰੀ ਚੰਗੇਰ ਵਿੱਚੋਂ ਇੱਕ ਹੋਰ ਗੀਤ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਆਓ ਇਸ ਸਫ਼ਰ ਦੇ ਵਿੱਚ ਤੁਸੀਂ ਵੀ ਸ਼ਾਮਲ ਹੋਵੋ, ਇਹਨਾਂ ਗੀਤਾਂ ਨੂੰ ਗਾਈਏ, ਫੈਲਾਈਏ ਤੇ ਇਹਨਾਂ ਦਾ ਆਨੰਦ ਮਾਣੀਏ। ਆਓ ਗਾਈਏ ਇਹ ਲੋਕ ਗੀਤ। ਇੱਕ ਤੂੰ ਲੰਮਾ ਸੁਣੀਦਾ ਵੇ, ਵੇ ਦੂਜਾ ਪੱਬ ਚੁੱਕ ਤੁਰੇ, ਤੀਜੀ ਬੰਨ੍ਹ ਲੈਨਾ ਉੱਚੀ ਜਿਹੀ ਪੱਗ ਵੇ। ਵੇ ਸਾਨੂੰ ਮਿਹਣੇ ਤੇ ਦੇਂਦਾ ਏ, ਮਿਹਣੇ ਤੇ ਦੇਂਦਾ ਏ ਜੱਗ ਵੇ। ਵੇ ਕੋਈ ਸਿੱਖਿਆ ਨਾ, ਨਾ ਕੋਈ ਸਿੱਖਿਆ ਸ਼ੌਕੀਨੀ ਵਾਲਾ ਚੱਜ ਵੇ। ਵੇ ਠੱਗ ਵਣਜਾਰਿਆ, ਐਵੇਂ ਸਾਡੇ ਨਾਲ ਠੱਗੀਆਂ ਨਾ ਠੱਗ ਵੇ। ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ। ਵੇ ਸਿਹਰੇ ਬੰਨ੍ਹਿਆਂ ਦੀ। ਇੱਕ ਤੂੰ ਮਧਰਾ ਸੁਣੀਦਾ ਵੇ, ਵੇ ਦੂਜਾ ਪੱਬ ਦੱਬ ਤੁਰੇ, ਤੀਜੀ ਬੰਨ੍ਹ ਲੈਨਾ ਠਿੱਬੀ ਜਿਹੀ ਪੱਗ ਵੇ। ਵੇ ਮਿਹਣੇ ਦੇਂਦਾ ਏ, ਸਾਨੂੰ ਮਿਹਣੇ ਤੇ ਦੇਂਦਾ ਏ ਜੱਗ ਵੇ। ਵੇ ਕੋਈ ਸਿੱਖਿਆ ਨਾ, ਨਾ ਕੋਈ ਸਿੱਖਿਆ ਸ਼ੌਕੀਨੀ ਵਾਲਾ ਚੱਜ ਵੇ। ਵੇ ਠੱਗ ਵਣਜਾਰਿਆ, ਐਵੇਂ ਸਾਡੇ ਨਾਲ ਠੱਗੀਆਂ ਨਾ ਠੱਗ ਵੇ।
ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ। ਵੇ ਸਿਹਰੇ ਬੰਨ੍ਹਿਆਂ ਦੀ ਇੱਕ ਤੂੰ ਕਾਲਾ ਸੁਣੀਂਦਾ ਵੇ, ਵੀ ਦੂਜਾ ਸੁਰਮਾ ਪਾ ਲਵੇਂ, ਤੀਜੀ ਬੰਨ੍ਹ ਲੈਨਾ ਕਾਲੀ ਜਿਹੀ ਪੱਗ ਵੇ। ਵੇ ਮਿਹਣੇ ਦੇਂਦਾ ਏ ਸਾਨੂੰ, ਮਿਹਣੇ ਤੇ ਦੇਂਦਾ ਏ ਜੱਗ ਵੇ। ਵੇ ਕੋਈ ਸਿੱਖਿਆ ਨਾ, ਕੋਈ ਨਾ ਸਿੱਖਿਆ ਸ਼ੌਕੀਨੀ ਵਾਲਾ ਚੱਜ ਵੇ। ਵੇ ਠੱਗ ਵਣਜਾਰਿਆ, ਐਵੇਂ ਸਾਡੇ ਨਾਲ ਠੱਗੀਆਂ ਨਾ ਠੱਗ ਵੇ। ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ। ਵੇ ਸਿਹਰੇ ਬੰਨ੍ਹਿਆਂ ਦੀ, ਸਿਹਰੇ ਬੰਨ੍ਹਿਆਂ ਦੀ ਰੱਖ ਭੈੜਿਆ ਲੱਜ ਵੇ। ਇਹ ਸੀ ਲੋਕ ਗੀਤ, ਜਿਸ ਦੇ ਵਿੱਚ ਪਤੀ ਪਤਨੀ ਦੀ ਨੋਕ ਝੋਕ ਹੈ, ਜਾਂ ਇੱਕ ਪਤਨੀ ਆਪਣੇ ਪਤੀ ਨੂੰ ਕਹਿ ਰਹੀ ਹੈ ਕਿ ਤੂੰ ਵਧੀਆ ਤਰ੍ਹਾਂ ਨਾਲ ਤਿਆਰ ਨਹੀਂ ਹੁੰਦਾ, ਤੂੰ ਵਧੀਆ ਪੱਗ ਨਹੀਂ ਬੰਨ੍ਹਦਾ, ਆਪਣੀ ਬਣਤਰ ਦੇ ਮੁਤਾਬਕ ਕੱਪੜੇ ਨਹੀਂ ਪਾਉਂਦਾ, ਜਿਸ ਕਰਕੇ ਸਾਨੂੰ ਲੋਕਾਂ ਦੇ ਤਾਅਨੇ ਮਿਹਣਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਤੂੰ ਬਣ ਠਣ ਕੇ ਰਵੇਂ ਤਾਂ ਸਾਡੀ ਇੱਜ਼ਤ ਦੇ ਵਿੱਚ ਵੀ ਵਾਧਾ ਹੋਵੇ। ਤੂੰ ਉਸ ਦਾ ਧਿਆਨ ਨਾ ਰੱਖਦੇ ਹੋਏ ਇਹੋ ਜਿਹੀਆਂ ਗੱਲਾਂ ਕਰਦਾ ਜਿਸ ਦੇ ਨਾਲ ਸਾਨੂੰ ਸਮਾਜ ਦੇ ਵਿੱਚ ਨੀਵੇਂ ਹੋਣਾ ਪੈਂਦਾ ਹੈ। ਤੂੰ ਸਾਡੇ ਨਾਲ ਇਸ ਤਰ੍ਹਾਂ ਨਾ ਕਰਿਆ ਕਰ, ਤੂੰ ਸੁਣਿਆ ਕਰ ਗੱਲ ਕਿਸੇ ਦੀ, ਮਤਲਬ ਵਧੀਆ ਬਣ ਠਣ ਕੇ ਰਿਹਾ ਕਰ, ਜਿਸ ਦੇ ਨਾਲ ਤੇਰੀ ਇੱਜ਼ਤ ਦੇ ਵਿੱਚ ਵੀ ਵਾਧਾ ਹੋਵੇ ਤੇ ਸਾਡੀ ਇੱਜ਼ਤ ਵੀ ਬਣੇ। ਉਮੀਦ ਹੈ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ। ਰੱਬ ਰਾਖਾ।